ਹੜੱਪਾ ਸੱਭਿਅਤਾ ਦੇ ਨਿਸ਼ਾਨ ਤੁਹਾਨੂੰ ਦਿਖਾਉਣ ਲੈ ਕੇ ਆਇਆ ਵਾਂ। ਆਹ ਦੇਖਿਓ ਕਰਾ, ਆਹ ਇੱਟਾਂ ਦੀ ਚਣਾਈ ਆ। ਇਹ ਉਹ ਦੌਰ ਸੀਗਾ ਜਦੋਂ ਸੂਰਜ ਦੀ ਰੌਸ਼ਨੀ ਦੇ ਨਾਲ ਵੀ ਇੱਟਾਂ ਨੂੰ ਅੱਧ ਕੱਚੀ ਪੱਕੀਆਂ ਜਿਹੀਆਂ ਕਰ ਲੈਂਦੇ ਸੀਗੇ। ਇੱਥੇ ਇੱਟਾਂ ਦੇ ਨਿਸ਼ਾਨ ਬਹੁਤ ਵੱਖ-ਵੱਖ ਕਿਸਮ ਦੇ ਮਿਲਣਗੇ। ਆ ਟਿੱਬੇ ਉਜਾੜ ਹੋ ਚੁੱਕੇ ਨੇ, ਪਰ ਇਹਨਾਂ ਦੇ ਵਿੱਚ ਇੱਕ ਤਿੰਨ ਚਾਰ ਹਜ਼ਾਰ ਸਾਲ ਪੁਰਾਣਾ ਪਹਿਲਾਂ ਦੁਨੀਆ ਵਸਦੀ ਸੀ। ਇੱਕ ਤਾਂ ਹੜੱਪਾ ਸੱਭਿਅਤਾ ਤੇ ਹੜੱਪਾ ਤੋਂ ਪਹਿਲਾਂ ਵੀ ਇੱਥੇ ਲੋਕ ਵਸਦੇ ਰਹੇ ਨੇ। ਆ ਟਿੱਲਿਆਂ ਦੇ ਵਿੱਚ ਨੇ, ਇੱਥੋਂ ਖੂਹ ਵੀ ਮਿਲੇ ਆ, ਇੱਥੋਂ ਧਾਰਮਿਕ ਸਥਾਨ ਵੀ ਮਿਲੇ ਆ ਜਿੱਥੇ ਉਹ ਆਪਦਾ ਹਵਨ ਕਰਦੇ ਹੁੰਦੇ ਸੀ, ਆਪਦੇ ਦੇਵੀ ਦੇਵਤੇ ਦੀ ਪੂਜਾ ਕਰਦੇ ਸੀਗੇ। ਬਹੁਤ ਸਾਰੀਆਂ ਖਿੱਪਰੀਆਂ ਦੇ ਨਿਸ਼ਾਨ ਆ ਦੇਖੋ, ਆ ਕਲਰਫੁੱਲ ਆ। ਜੇ ਜੀ ਤਕਨੀਕ ਤਾਂ ਅੱਜ ਕੱਲ੍ਹ ਆਪਣੇ ਕੋਲੇ ਨਹੀਂ ਕਈ ਵਾਰ ਹੁੰਦੀ, ਉਹ ਅਪਡੇਟ ਸੀ ਅੱਜ ਤੋਂ ਤਿੰਨ ਚਾਰ ਹਜ਼ਾਰ ਸਾਲ ਪਹਿਲਾਂ। ਇੱਥੋਂ ਤੁਹਾਨੂੰ ਮੈਂ ਦੱਸ ਦਿਆਂ, ਖਿਡੌਣੇ ਵੀ ਮਿਲੇ ਆ, ਇੱਥੋਂ ਤੀਰ ਕਮਾਨ ਵੀ ਮਿਲੇ ਆ, ਕੁਲਹਾੜੀਆਂ ਮਿਲੀਆਂ ਵਾ, ਮਤਲਬ ਗਲਾਂ 'ਚ ਪਾਉਣ ਵਾਲੇ ਹਾਰ ਵੀ ਮਿਲੇ ਆ। ਇਹ ਉਹ ਸੱਭਿਅਤਾ ਸੀ। ਕਿੱਥੇ ਆ? ਕਾਲੀਬੰਗਾ। ਹਨੂਮਾਨਗੜ੍ਹ ਤੋਂ ਸੂਰਤਗੜ੍ਹ ਨੂੰ ਜਾਂਦੇ ਆ, ਕਾਲੀਬੰਗਾ ਪੀਲੀ ਬੰਗਾ ਪੈਂਦੇ ਆ। ਕਾਲੀਬੰਗਾ ਤਾਂ ਕਹਿੰਦੇ ਆ ਕਿਉਂਕਿ ਇੱਥੋਂ ਕਾਲੀਆਂ ਵੰਗਾਂ ਲੱਭੀਆਂ ਸੀ, ਇਸੇ ਕਰਕੇ ਇਹਨੂੰ ਕਾਲੀਬੰਗਾ ਕਿਹਾ ਜਾਂਦਾ। ਜਿੱਥੇ ਪੀਲੀ ਵੰਗ ਲੱਭੀ ਸੀ ਉਹਨੂੰ ਪੀਲੀ ਬੰਗਾ ਕਿਹਾ ਜਾਂਦਾ। ਇਸ ਵਕਤ ਅਸੀਂ ਰਾਜਸਥਾਨ ਦੇ ਵਿੱਚ ਆ, ਜਿੱਥੇ ਇੱਕ ਆਬਾਦ ਦੁਨੀਆ ਵਸਦੀ ਸੀਗੀ। ਇੱਥੇ ਦੱਸਦੇ ਵੀ ਘੱਗਰ ਦਰਿਆ ਖਹਿ ਕੇ ਲੰਘਦਾ ਹੁੰਦਾ ਸੀ। ਘੱਗਰ ਦਰਿਆ ਨੂੰ ਸਰਸਵਤੀ ਦਰਿਆ ਦਾ ਹੀ ਰੂਪ ਮੰਨਿਆ ਜਾਂਦਾ ਵਾ। ਤੇ ਬਾਕੀ ਗੱਲਾਂ ਫੁੱਲ ਵੀਡੀਓ Harbhej Sidhu ਚੈਨਲ ਤੇ ਤੁਸੀਂ ਵੇਖ ਸਕਦੇ ਹੋ। ਧੰਨਵਾਦ, ਮਿਹਰਬਾਨੀ।